ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਰਾਮਪੁਰਾ। ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਇੱਥੇ। ਇੱਕ ਤਰੀਕ ਆ ਬਾਰ੍ਹਵੇਂ ਮਹੀਨੇ ਦੋ ਹਜ਼ਾਰ ਪੱਚੀ ਦੀ। ਚੰਗੀਆਂ ਮੱਝਾਂ ਬਹੁਤ ਪਹੁੰਚੀਆਂ ਹੋਈਆਂ ਇੱਥੇ। ਕਰ ਲੈਨੇ ਆ ਗੱਲਬਾਤ ਬਾਈ ਨਾਲ। ਇੱਕ ਵੀਹ ਕਰਦਾ ਰੇਟ ਬਾਈ ਦਾ।
ਹੂੰ ਹੂੰ ਹੈ ਆਹ ਵੇ ਕੱਟੀ।
ਕਿਹੜੇ ਸੂਏ ਸੂਈ ਆ? ਸੂਈ ਬਈ ਆ? ਕਿਹੜੇ ਸੂਏ?
ਇਹ ਦੂਜੇ।
ਦੂਜੇ ਸੂਏ ਸੂਈ ਬਈ। ਕਿੰਨਾ ਕੁ ਦੁੱਧ ਪਾ ਦੂ ਐਤਕੀ?
ਨੌ ਦਸ ਕਿਲੋ, ਦਸ ਗਿਆਰਾਂ ਕਿਲੋ ਦੁੱਧ ਆ।
ਦਸ ਗਿਆਰਾਂ ਕਿਲੋ ਦੁੱਧ ਆ। ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਘੁੰਮਣ ਖੁਰਦ,
ਜ਼ਿਲ੍ਹਾ ਕਿਹੜਾ? ਬਠਿੰਡਾ ਹੀ।
ਬਠਿੰਡਾ।
ਤੇ ਕੀ ਰੇਟ ਕਰਤਾ ਜੀ ਇਹਦਾ?
ਇੱਕ ਵੀਹ।
ਇੱਕ ਵੀਹ। ਨੰਬਰ ਬੋਲ ਦਿਓ ਆਪਦਾ ਜ਼ਿਆਦਾ।
ਹੈਂ?
ਨੰਬਰ ਬੋਲ ਦਿਓ ਜੀ ਜ਼ਿਆਦਾ।
ਮੋਬਾਈਲ ਦਾ?
ਹਾਂ।
ਮੈਂ ਅਠਾਨਵੇਂ ਪੰਜ ਸੌ ਤਰਵੰਜਾ।
ਅੱਛਾ।
ਉਨੱਤੀ ਆਹ ਤਰਵੰਜਾ ਸੈਂਤੀ ਇੱਕ ਸੌ ਉਨੱਤੀ।
ਇੱਕ ਹੀ ਆਪਣੀ ਕੋ ਹੋਰ ਵੀ ਹੈ ਪਸ਼ੂ?
ਇੱਕ ਗੇੜਾ ਦਵਾਉਣ ਗਿਆ ਮੈਨੂੰ।
ਬਹੁਤ ਵੱਡੀ ਗਿਣਤੀ ਚ ਮੱਝਾਂ ਪਹੁੰਚੀਆਂ ਹੋਈਆਂ ਇੱਥੇ।
ਅੱਜ ਤਾਂ ਸਾਡੇ ਕੋਲ ਤਾਂ ਛੇ ਸੱਤ ਪਹਿਲੀ ਨੇ। ਅੱਛਾ, ਦੇ ਦਿਓ ਇਹਨਾਂ ਨੂੰ ਫਿਰ ਇਹ ਪਾ ਕੇ ਦਵਾ ਦਾਂਗੇ ਇਹਨਾਂ ਨੂੰ। ਦੇ ਦੇ ਇਹਨੂੰ ਵੀਰਾਂ ਨੂੰ ਦਵਾ ਦਾਂਗੇ, ਕੋਈ ਨਾ।
ਬਹੁਤ ਡਬਲ ਝੋਟੀਆਂ ਮੱਝਾਂ ਪਹੁੰਚੀਆਂ ਹੋਈਆਂ ਇੱਥੇ।
ਦੋ ਸੌ ਦੇ ਬਈਏ ਯਾਰ। ਹਾਂ, ਦੇ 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 ਲੈ ਲਈ ਜਗ੍ਹਾ।
ਫੁੱਲ ਮੰਡੀ ਭਰੀ ਆ ਯਾਰ।
ਇਹ ਕਹਿੰਦਾ ਆ ਨਿੱਕਾ ਕਹਿੰਦਾ ਆ ਵੀ ਜਾ।
ਵੱਡੀ ਗਿਣਤੀ ਚ ਮੱਝਾਂ ਪਹੁੰਚੀਆਂ, ਮਾਲ ਪਹੁੰਚਿਆ ਹੋਇਆ। ਨੀਲੀ ਰਾਵੀ ਆਪਣੀ ਆ? ਕਿਹੜੇ ਸੂਏ ਸੂਈ ਆ ਇਹ?
ਦੂਜੇ ਸੂਏ ਜੀ।
ਦੂਜੇ ਸੂਏ ਸੂਈ ਹੋਈ ਆ ਬਾਈ ਦੀ। ਨੀਲੀ ਰਾਵੀ ਚ ਪੈਂਦੀ ਆ ਹਨਾ?
ਹਾਂਜੀ।
ਕਿੰਨਾ ਕੁ ਦੁੱਧ ਦਿੰਦੀ ਆ ਵੀਰੇ?
ਦੁੱਧ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ।
ਦੇ ਦੂ ਐਤਕੀ। ਤੇ ਕੀ ਰੇਟ ਕਰਤਾ?
ਰੇਟ ਇੱਕ ਦਸ ਕਰਦੇ ਜੀ।
ਇੱਕ ਦਸ ਰੇਟ ਆ ਇਹਦਾ, ਗਿਆਰਾਂ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਦੇ ਦੂ। ਕੰਨ ਬੂਰੀ ਨਾ ਗਈ ਓਏ।
ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਸਿੰਘੋ, ਪੈਰ ਧਰਨ ਨੂੰ ਥਾਂ ਨਹੀਂ ਕਿਤੇ।
ਪਰ ਉੱਥੋਂ ਹੀ ਨਾ ਪਹਿਲਾਂ ਉੱਥੋਂ ਹੀ ਨਾ ਖੋਲਦੇ ਮੈਂ ਆਪਾਂ।
ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਸਾਢੇ ਗਿਆਰਾਂ ਹੋ ਗਏ, ਮਾਲ ਹਜੇ ਵੀ ਪਹੁੰਚੀ ਜਾਂਦਾ, ਤੁਸੀਂ ਇਹ ਹਿਸਾਬ ਲਾ ਲਓ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਯਾਰ। ਸਾਰੀਆਂ ਵੀਡੀਓ ਆਪਣੇ ਚੈਨਲ Bega Sidhu Farm ਤੇ ਪਾਈਆਂ ਹੋਈਆਂ ਮੰਡੀ ਦੀਆਂ। ਹੋਰ ਬਾਈ ਜੀ ਕੀ ਹਾਲ ਆ?
ਵਧੀਆ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਪੱਕਾ ਕਲਾਂ ਜੀ।
ਉਹ ਡਬਲ ਮੱਝ ਲੈ ਕੇ ਆਇਆ ਬਾਈ, ਚੰਗੀ ਜਾਣਕਾਰੀ ਲੈ ਦਿੰਦੇ ਆਪਾਂ।
ਮੈਂ ਕਦੋਂ ਕੱਟੇ ਦੇ ਵੇਚਦੇ ਸਾਢੇ ਉੱਨੀ ਦੇ ਇਹਦੇ ਦਾ।
ਸੂਣ ਵਾਲੀ ਹੈ ਬਾਈ ਜੀ?
ਸੂਣ ਵਾਲੀ।
ਕਿਹੜੇ ਸੂਏ?
ਇਹ ਤੀਜਾ ਸੂਆ ਸੂ।
ਕਿੰਨਾ ਕੁ ਦੁੱਧ ਪਾਊ ਐਤਕੀ?
ਦੁੱਧ ਪੰਦਰਾਂ ਕਿਲੋ।
ਤੇ ਕੀ ਰੇਟ ਕਰਤਾ ਜੀ?
ਇਹਦਾ ਡੇਢ ਹੈ ਜੀ।
ਨੰਬਰ ਬੋਲੋ ਆਪਦਾ।
ਨੜਿਨਵੇਂ ਇੱਕ ਸੌ ਇਕਤਾਲੀ ਬਵੰਜਾ ਸੱਤ ਸੌ ਚਾਰ।
ਅੱਛਾ, ਹੋਰ ਵੀ ਮੱਝ ਇੱਥੇ ਕੋਈ ਆਪਣੀ?
ਉਹ ਪਰੇ
ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵੀ ਆਪਣਾ ਵਪਾਰ ਦਾ ਕੰਮ ਆ ਕਰਦੀ ਆ?
ਵਪਾਰ ਦਾ ਕੰਮ ਹੈ।
ਵੀ ਘਰੇ ਪੰਜ ਸੱਤ ਨਗ ਹੁੰਦੇ ਆ?
ਹਾਂ, ਘਰੇ ਵੀ ਪਾ ਸਕਦਾ।
ਧੰਨਵਾਦ ਬਾਈ, ਸ਼ੁਕਰੀਆ ਤੇਰਾ। ਸਾਰੇ ਵੀਰਾਂ ਦਾ ਧੰਨਵਾਦ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ ਹੋਈਆਂ। ਉਹ ਕੀ ਰੇਟ ਕਰਤਾ ਕਾਕੇ?
ਇੱਕ ਸੱਤਰ ਜੀ।
ਕਿੱਥੋਂ ਆਏ ਹੋ?
ਜੱਜਲ ਤੋਂ ਜੀ।
ਤਲਵੰਡੀ ਕੋਲੋਂ।
ਹਾਂ ਜੀ।
ਤੇ ਸੂਣ ਵਾਲੀ ਮੱਝ ਆਪਣੀ ਇਹ?
ਆਹੋ ਲਈਆਂ।
ਹਾਂ ਜੀ।
ਕਿਹੜੇ ਸੂਏ?
ਦੂਜਾ ਸੂਆ ਜੀ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਐਤਕੀ ਪਾ ਦੂ ਜੀ ਪੰਦਰਾਂ ਲੀਟਰ, ਪੰਦਰਾਂ ਦਿਨ ਬਾਕੀ ਆ ਜੀ।
ਕਿੰਨਾ ਰੇਟ ਕਿੰਨਾ ਆਖਿਆ?
ਇੱਕ ਸੱਤਰ ਜੀ।
ਨੰਬਰ ਬੋਲ ਦਿਆ ਆਪਦਾ।
ਬਾਹਠ ਅੱਠ ਸੌ ਸੰਤਾਲੀ ਇਕਤਾਲੀ ਸੱਤ ਸੌ ਸੱਤਰ।
ਹੋਰ ਵੀ ਇੱਕ ਆਪਣੀ ਇਹੀ ਆ?
ਇਹੀ ਹੈ ਜੀ।
ਵਧੀਆ ਮੱਝ ਲੈ ਕੇ ਆਇਆ ਬਾਈ, ਬਾਕੀ ਤਸੱਲੀ ਆਪਦੀ ਆਪ ਕਰਨੀ ਹੈ ਜਿਹੜੇ ਮੇਰੇ ਭਰਾ ਨੇ ਕੋਈ ਸੌਦਾ ਕਰਨਾ।
ਕਿਉਂ ਗੁੰਡੇ?
ਬਹੁਤ ਬਹੁਤ ਮਿਹਰਬਾਨੀ। ਸੌਦਾ ਉਹਦਾ ਵੇ ਭਰ ਕੇ ਕਰਨਾ ਬਾਈ ਜੀ, ਤਸੱਲੀ ਆਪਣੀ ਆਪ ਕਰਨੀ ਆ ਫੁੱਲ। ਰੌਣਕਾਂ ਲੱਗੀਆਂ ਹੋਈਆਂ, ਮੱਝਾਂ ਬਹੁਤ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ। ਪਾਈ ਜਾਂਦੇ ਮੇਰੇ ਬਾਈ ਫੁਲਕਾਰੀਆਂ। ਗਾਈਆਂ ਜਿੱਡੇ ਏਡੇ ਲੇਵੇ ਆ ਮੱਝਾਂ ਦੇ।
मैं वालिद साहब इक्कीस साल से उनकी शिकायत है बीमारी है।
ਆਪਣੀਆਂ ਮੱਝਾਂ ਕਿੱਥੇ ਆ? ਦੇਖ ਲਓ, ਰੇਹੜੀਆਂ ਰੂੜੀਆਂ ਫੁੱਲ ਲੱਗੀਆਂ ਹੋਈਆਂ ਇੱਥੇ। ਸਾਰੇ ਵੀਰਾਂ ਦਾ ਧੰਨਵਾਦ ਬਾਈ ਜੀ, ਫੋਲੋ ਜ਼ਰੂਰ ਕਰ ਲਿਓ। ਮੰਡੀਆਂ ਦੀ, ਮੇਲਿਆਂ ਦੀ, ਸ਼ਹਿਰਾਂ ਦੀ, ਪਿੰਡੋਂ ਦੀਆਂ ਸਾਰੀਆਂ ਵੀਡੀਓ ਤੁਹਾਡੇ ਕੋਲੇ ਪਾਉਣ ਸਾਰ ਆ ਜਾਇਆ ਕਰਨਗੀਆਂ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।